ਹਾਂ, ਅੱਜ ਅਸੀਂ ਪਹੁੰਚੇ ਪਿੰਡ ਕੰਮਿਆਣਾ, ਜਿੱਥੇ ਇੱਕ ਗਰੀਬ ਪਰਿਵਾਰ ਦਾ ਮਕਾਨ ਡਿੱਗ ਪਿਆ ਤੇ ਅੱਜ ਦਿਖਾਉਂਦੇ ਆ ਉਸ ਪਰਿਵਾਰ ਦਾ, ਗਰੀਬ ਪਰਿਵਾਰ ਕਿਸ ਤਰ੍ਹਾਂ ਕਿਸ ਹਾਲਤ ਵਿੱਚ ਰਹਿੰਦੇ ਆ। ਕੈਮਰਾਮੈਨ ਨੂੰ ਕਹੂੰਗਾ ਕਿ ਉਹ ਦਿਖਾਉਣ ਇੱਥੇ। ਇਹ ਜਿਸ ਦਿਨ ਬਾਰਿਸ਼ ਹੋਈ ਸੀ, ਉਸ ਦਿਨ ਇਹ ਮਕਾਨ ਡਿੱਗਿਆ। ਦਿਖਾਉਂਦੇ ਆ ਤੁਹਾਨੂੰ ਪੂਰੇ ਕਿਸ ਤਰ੍ਹਾਂ ਗਰੀਬ ਇਨਸਾਨ ਟਾਈਮ ਪਾਸ ਕਰਦਾ ਤੇ ਸਰਕਾਰਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ। ਅਸੀਂ ਅੱਜ ਸਾਡਾ ਦੇਸ਼ ਕਿੱਥੇ ਪਹੁੰਚ ਚੁੱਕਿਆ, ਕਹਿੰਦੇ ਚੌਥੇ ਨੰਬਰ ਤੇ ਆ। ਕਿਉਂਕਿ ਦੇਖੋ ਗਰੀਬਾਂ ਦੀ ਕੀ ਹਾਲਤ ਹੈ ਤੇ ਗੱਲ ਕਰਦੇ ਆ ਪਰਿਵਾਰ ਨਾਲ। ਮਾਤਾ ਜੀ, ਕੀ ਹੋਇਆ ਇਹ ਤੁਹਾਡਾ ਮਕਾਨ ਡਿੱਗਿਆ, ਕਿਦਣ ਡਿੱਗਿਆ, ਕੀ ਗੱਲ ਹੋਈ?
ਇਹ ਮੀਂਹ 'ਚ ਡਿੱਗਿਆ ਜੀ, ਮੀਂਹ ਆਇਆ ਸੀ ਜੀ।
ਅੱਛਾ।
ਅਸੀਂ ਘਰੇ ਨਹੀਂ ਸੀ ਜੀ, ਨਰੇਗਾ ਦੇ ਕੰਮ ਤੇ ਸੀ ਜੀ। ਘਰੇ ਸਾਡਾ ਕੋਈ ਨਹੀਂ ਸੀ, ਡਿੱਗਿਆ ਆ ਤਾਂ ਮੈਂ ਗਈ ਸੀ ਮੰਦਰ ਪਈ ਸੀ, ਅੰਦਰੋਂ ਬਾਹਰ ਉੱਠ ਕੇ ਮੈਂ ਅੰਦਰ ਬਾਹਰ ਹੀ ਹੋਈ ਆ ਜੀ। ਜਦੋਂ ਡਿੱਗ ਪਿਆ ਤੇ ਮੁੜ ਕੇ ਮੌਕਾ ਸਾਨੂੰ ਮਿਲਿਆ ਨਹੀਂ, ਸਮਾਨ ਚੱਕਣ ਦਾ ਜੀ। ਅੱਧਾ ਸਮਾਨ ਬਾਹਰ ਆ, ਅੱਧਾ ਵਿੱਚ ਆ। ਮੇਰਾ ਪਿੰਡ ਮੇਰਾ ਕੰਮਿਆਣਾ ਜੀ।
ਤੇ ਮਾਤਾ, ਕਮਾਉਣ ਵਾਲੇ ਕੌਣ ਕੌਣ ਹੈ ਇੱਥੇ ਤੁਹਾਡੇ?
ਕੋਈ ਨਹੀਂ ਜੀ, ਮੇਰਾ ਮੁੰਡਾ ਉਹ ਵੀ ਬਾਹਰ ਆ, ਬੰਦਾ ਮੇਰਾ ਉਹ ਵੀ ਬਾਹਰ ਆ ਜੀ। ਮੈਂ ਤਾਂ ਇਕੱਲੀ ਆ ਕਮਾਉਣ ਵਾਲੀ, ਇਕੱਲੀਆਂ ਹੀ ਮਾਵਾਂ ਧੀਆਂ ਕਰਨੀਆਂ ਤੇ ਖਾਣੀਆਂ ਜੀ।
ਅੱਛਾ ਜੀ।
ਹਾਂ, ਆਹ ਕੁੜੀ ਪੋਚਾ ਤੇ ਲੱਗੀ ਆ ਜੀ।
ਅੱਛਾ।
ਹੋਰ ਪਾਪਾ? ਇਹ
ਮੈਂ ਪੋਚਿਆਂ ਤੇ ਲੱਗੀ ਹਾਂ ਜੀ।
ਬੇਟਾ, ਕਿੰਨੀ ਉਮਰ ਆ ਤੁਹਾਡੀ?
13 ਸਾਲਾਂ ਦੀ ਹਾਂ।
13 ਸਾਲਾਂ ਦੀ ਹੈ ਜੀ।
ਤੇ ਪੜ੍ਹਦੇ ਨਹੀਂ ਬੱਚੇ?
ਨਹੀਂ ਜੀ, ਪੜ੍ਹਨ ਲਾਈ ਸੀ ਉਹ, ਮੁੜ ਕੇ ਅਸੀਂ ਨਰਮੇ ਜਾਵੜੇ ਜੀ, ਉਹ ਮੁੜ ਕੇ ਹਟ ਗਈ, ਹਟਣਾ ਨਾਂ ਨਹੀਂ ਦਾਖਲ ਕੀਤਾ। ਇਹਨਾਂ ਕੱਪੜੀਆਂ ਕੁਪੜੀਆਂ ਜਵਾਕਾਂ ਨੂੰ ਵੇਚਤੀਆਂ ਚੱਕ ਕੇ ਜੀ ਹਰ ਮਗਰੋਂ। ਨਹੀਂ ਸਾਡਾ ਹੀ ਕੁਛ ਨਹੀਂ ਜੀ, ਸਾਰਾ ਕੁਝ ਜਵਾਕਾਂ ਨੇ ਮਗਰੋਂ ਚੱਕ ਚੱਕ ਵੇਚਤਾ।
ਅੱਛਾ ਜੀ।
ਹਾਂਜੀ, ਉਹ ਤੋਂ ਬਾਅਦ ਇਹ ਸਕੂਲ ਲੱਗੇ ਨਹੀਂ। ਮੈਂ ਫਿਰ ਅਸੀਂ ਕਿਹਾ ਮਜਬੂਰੀ ਆ ਵੀਰੇ, ਅਸੀਂ ਮੁੜ ਕੇ ਕੰਮ ਤੇ ਲੱਗ ਜੇ। ਮੈਂ ਕਿਹਾ ਵੀ ਆਹ ਕਰਾਂਗੇ ਤਾਂ ਖਾਵਾਂਗੇ ਭਾਈ। ਮੁੰਡਾ ਵੀ ਮੇਰੇ ਪਾਸੇ ਬੰਦਾ ਵੀ ਮੇਰੇ ਪਾਸੇ ਆ।
ਤੇ ਪਿੰਡ ਚੋਂ ਕਿਸੇ NRI ਜਾਂ ਸਰਪੰਚ ਸਾਹਿਬ ਨਾਲ ਕੋਈ ਹੋਈ ਗੱਲ ਤੁਹਾਡੀ?
ਨਹੀਂ ਜੀ, ਇੱਕ ਮੁੰਡਾ ਆਇਆ ਸੀ ਜ਼ਿਮੀਂਦਾਰਾਂ, ਜਿਹਦੇ ਨਾਲ ਸਾਡੀ ਬਾਹਲੀ ਆਉਣੀ ਜਾਣੀ ਸੀ। ਉਹ ਆਂਹਦੇ ਵੀ ਤੁਸੀਂ ਕੰਮ ਤੋਂ ਨਰੇਗਾ ਤੋਂ ਹਟ ਜਾਓ, ਵੀ ਤੁਸੀਂ ਉਹਦਾ ਕੰਮ ਤੇ ਦੋ ਕਰਨ ਲੱਗ ਜਾਓ, ਵੀ ਕੰਮ ਤੇ ਲੱਗ ਕੇ ਤੁਸੀਂ ਘਰ ਪਾ ਲਓ। ਮੈਂ ਕਿਹਾ ਵੀ 300 ਰੁਪਇਆ ਦਿੰਦੇ ਆ, 300 ਨਾਲ ਤੁਸੀਂ ਪਤਾ ਸਿਆਣੇ ਤੁਸੀਂ ਘਰ ਦਾ ਖਰਚਾ ਨਹੀਂ ਨਿਕਲਦਾ, 300 ਦਾ ਬੱਚਾ ਹੀ ਖਾ ਜਾਂਦਾ ਨਹੀਂ ਮੇਰਾ ਖਰਚਾ ਕਿੰਨਾ ਜੀ। ਤੁਸੀਂ ਸਿਆਣੇ, ਘਰੇ ਆਟਾ ਨੂੰ ਕੋਟਾ ਨਹੀਂ ਜੀ। ਮੈਂ ਤਾਂ ਉਹਨਾਂ ਕੁ ਲਿਆਉਣੀ, ਉਹਨਾਂ ਕੁ ਖਾਣੀ ਜੀ ਆਦਾ।
ਦੇਖ ਲਓ ਜੀ, ਸਰਕਾਰਾਂ ਦੇ ਤੁਸੀਂ ਕਹਿੰਦੇ ਆ ਵੀ ਸਰਕਾਰਾਂ ਨੇ ਬਹੁਤ ਕੁਝ ਦਿੱਤਾ ਹੈ। ਸਿੱਖਿਆ ਕ੍ਰਾਂਤੀ ਦੀ ਵੀ ਦੇਖੋ ਹਵਾ ਨਿਕਲ ਰਹੀ ਹੈ, ਤਾਂ ਇੱਕ ਛੋਟਾ ਜਿਹਾ ਬੱਚਾ 13 ਸਾਲ ਦਾ ਘਰਾਂ 'ਚ ਪੋਚੇ ਲਾ ਰਿਹਾ, ਠੀਕ ਹੈ। ਜਿਹੜੀ ਉਹਨਾਂ ਦੇ ਬੱਚਿਆਂ ਦੀ ਪੜ੍ਹਨ ਦੀ ਉਮਰ ਹੈ, ਉਹ ਪੋਚੇ ਲਾ ਕੇ ਟਾਈਮ ਪਾਸ ਕਰ ਰਹੇ ਆ। ਤਾਂ ਸਰਕਾਰ ਕਿਤੇ ਨਾ ਕਿਤੇ ਫੇਲ ਹੁੰਦੀ ਦਿਖ ਰਹੀ ਹੈ। ਤਾਂ ਮੈਂ ਜਿੰਨੇ ਵੀ NRI ਵੀਰ ਹੈ ਸਾਡੇ ਚੈਨਲ ਰਾਹੀਂ ਸੁਣ ਰਹੇ ਆ, ਤੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਕਹੂੰਗਾ ਕਿ ਉਹ ਇਸ ਗਰੀਬ ਪਰਿਵਾਰ ਨੂੰ ਮਕਾਨ ਬਣਾ ਕੇ ਦੇਣ ਤੇ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕਰਨ। ਇਹ ਉਹ ਪਿੰਡ ਆ ਜਿੱਥੇ ਵੱਡੇ ਵੱਡੇ ਕਲਾਕਾਰ ਆ ਕੇ ਜਾਂਦੇ ਆ। ਤੇ ਮੈਂ ਉਹਨਾਂ ਵੀਰਾਂ ਨੂੰ ਵੀ ਕਹੂੰਗਾ ਵੀ ਜਿਹੜੇ ਇੱਥੇ ਪਿੰਡ ਵਿੱਚ ਬਹੁਤ ਵੱਡਾ ਮੇਲਾ, ਲੱਖਾਂ ਰੁਪਈਆ ਲਾਉਂਦੇ ਮੇਲੇ ਤੇ, ਉਹ ਵੀ ਆ ਕੇ ਇਹਨਾਂ ਦੀ ਸਹਾਇਤਾ ਕਰਨ ਇਸ ਗਰੀਬ ਪਰਿਵਾਰ ਦੀ। ਤਾਂ ਮਾਤਾ ਜੀ, ਕੀ ਕਹਿਣਾ ਚਾਹੋਗੇ ਤੁਸੀਂ ਲੋਕਾਂ ਨੂੰ?
ਅਸੀਂ ਜੀ ਅਸੀਂ ਜਾਣੇ ਮੇਰਾ ਕਮਰਾ ਹੀ ਪੈ ਜੇ, ਕਮਰਾ ਪੈ ਜੇ ਬਸ, ਮੇਰੇ ਜਵਾਕਾਂ ਪਾਲੀ ਜਾਣ ਵੈਸੇ ਇੰਨੇ ਬਹੁਤ ਹੈ ਜੀ, ਹੋਰ ਅਸੀਂ ਕੁਝ ਨਹੀਂ ਚਾਹੁੰਦੇ ਜੀ। ਮੇਰਾ ਕਮਰਾ ਖੜਾ ਹੋ ਜੇ ਜੀ, ਬਸ ਆਪਾਂ ਇਹੀ ਚਾਹੁੰਦੇ, ਹੋਰ ਕੁਝ ਨਹੀਂ ਚਾਹੁੰਦੇ ਜੀ।
ਤੇ ਬੱਚੇ, ਤੁਸੀਂ ਪੜ੍ਹਨਾ ਚਾਹੋਗੇ ਅੱਗੇ?
ਹਾਂਜੀ, ਪੜ੍ਹਨਾ।
ਸਰਕਾਰ ਨੂੰ ਕੀ ਕਹੋਗੇ?
ਪੜ੍ਹਨਾ ਚਾਹਾਂਗੇ।
ਅਸੀਂ ਪੜ੍ਹਨਾ।
ਪੜ੍ਹਨਾ ਚਾਹਣਾ।
13 ਸਾਲ ਉਮਰ ਹੈ ਬੱਚੇ ਤੁਹਾਡੀ?
ਹਾਂਜੀ।
ਦੇਖੋ, ਛੋਟਾ ਜਿਹਾ ਬੱਚਾ ਪੜ੍ਹਨਾ ਵੀ ਚਾਹੁੰਦਾ ਬੱਚਿਆਂ ਲਈ। ਤਾਂ ਮੋਦੀ ਸਾਹਿਬ ਕਹਿੰਦੇ ਆ ਵੀ ਜਿਹੜੀ ਬੇਟੀ ਬਚਾਓ ਬੇਟੀ ਪੜ੍ਹਾਓ, ਉਹ ਵੀ ਮੇਰੇ ਖਿਆਲ 'ਚ ਕਿਤੇ ਨਾ ਕਿਤੇ ਫੇਲ ਹੁੰਦੇ ਦਿਖ ਰਹੇ ਆ। ਕਿ ਦੇਖੋ, ਬੱਚੇ ਦੇ ਪੜ੍ਹਨ ਦੀ ਉਮਰ ਆ, ਉਹ ਪੋਚੇ ਲਾ ਰਿਹਾ ਤੇ ਪੜ੍ਹਨਾ ਚਾਹੁੰਦਾ। ਤਾਂ ਉਹਨਾਂ ਪਰਿਵਾਰ NRI ਵੀਰਾਂ ਨੂੰ ਜੋ ਬਾਹਰ ਬੈਠੇ ਆ, ਪਿੰਡ ਦੇ ਜਿਹੜੇ ਮੋਹਤਬਾਰ ਆ, ਕੋਈ ਸਰਪੰਚ ਸਾਹਿਬ ਆ, ਅਸੀਂ ਉਹਨਾਂ ਨੂੰ ਵੀ ਕਵਾਂਗੇ ਵੀ ਉਹ ਇਸ ਪਰਿਵਾਰ ਦੀ ਸਹਾਇਤਾ ਕਰਨ, ਇਹਨਾਂ ਨੂੰ ਮਕਾਨ ਬਣਾ ਕੇ ਦੇਣ। ਸਾਡੇ ਨਾਲ ਇਸ ਪਿੰਡ ਦੇ ਨਰੇਗਾ ਦੇ ਪ੍ਰਧਾਨ ਵੀਰ ਸਿੰਘ ਜੀ ਕਮਿਆਣਾ, ਉਹ ਵੀ ਇੱਥੇ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਵੀਰ ਸਿੰਘ ਜੀ।
ਦੇਖੋ, ਜਿਸ ਦਿਨ ਇਹਦਾ ਵਿਚਾਰੀ ਦਾ ਘਰ ਡਿੱਗਿਆ, ਇਹ ਬੀਬੀ ਨੇ ਸਾਡੇ ਕੋਲੇ ਗੱਲ ਕੀਤੀ। ਮੈਂ ਕਿਹਾ ਚਲੋ ਮੈਂ ਦਰਦੀ ਸਾਹਿਬ ਕੋਲੇ ਕਰਦਾ। ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਤੁਹਾਡੇ ਚੈਨਲ ਦਾ। ਦੇਖੋ, ਤੜਾ ਮਾਰਦੇ ਜਿਹੜੀਆਂ ਤੜਾ, ਤੁਹਾਡੀ ਗੱਲ ਸਹੀ, ਸਰਕਾਰਾਂ ਮਾਰਦੀਆਂ, ਕਿੰਨੇ ਪੈਸੇ ਲਾ ਦਿੰਦੇ ਕਲਾਕਾਰ ਮੰਗਾ ਕੇ ਪਿੰਡਾਂ 'ਚ, ਪਿੰਡ 'ਚ, ਕੰਮੇਣੇ 'ਚ। ਜੇ ਕਮੇਟੀ ਨੇ ਜੇ ਕਲਾਕਾਰਾਂ ਤੇ ਪੈਸੇ ਲਾਉਣੇ ਤੇ ਬਾਹਰੋਂ ਕਲਾਕਾਰ ਮੰਗਾ ਕੇ, ਤੇ ਜਿਹੜੇ ਗਰੀਬ ਦਾ ਘਰ ਟੁੱਟ ਡਿੱਗ ਪੈਂਦਾ ਜਾਂ ਕਿਸੇ ਗਰੀਬ ਦਾ ਬੱਚਾ, ਹੁਣ ਕਾ ਗੁੱਡੀ ਦੀ ਪੜਨ ਵਾਲੀ ਦੀ ਉਮਰ ਆ ਬੱਚੇ ਦੀ, ਇਹ ਪੋਚੇ ਲਾਈ ਜਾਂਦੀ। ਇਹ ਕੋਈ ਕਮੇਟੀਆਂ ਦਾ ਇਹੋ ਜਿਹਾ ਹੈਗਾ ਪਿੰਡ 'ਚ ਵੀ ਤੁਸੀਂ ਕਲਾਕਾਰਾਂ ਨੂੰ ਸੱਦ ਕੇ ਪੈਸੇ ਦਿਓ? ਜੋ ਜਿਹੜਾ ਗਰੀਬ ਬੰਦਾ ਜਿਹਦਾ ਘਰ ਡਿੱਗਾ, ਉਹਦਾ ਘਰ ਬਣਾ ਕੇ ਦੇਣਾ ਚਾਹੀਦਾ। ਇਹ ਬੀਬੀ ਦੱਸਣ ਦੀ ਲੋੜ ਹੈ। ਸਰਪੰਚ ਕੋਲੇ ਗਈ ਸੀਗੀ ਇਹ, ਉਹ ਕਹਿੰਦੀ ਪਹਿਲਾਂ ਤੂੰ ਨਾ ਨਰੇਗਾ ਦਾ ਕੰਮ ਛੱਡ ਕੇ ਸਾਡੇ ਪੰਜਾਂ ਚਾਰਾਂ ਘਰਾਂ ਦਾ ਗੋਹਾ ਕੂੜਾ ਸੱਟ ਤੇ ਫਿਰ ਮੈਂ ਤੁਹਾਡਾ ਘਰ ਬਣਾ ਕੇ ਦੇਵਾਂਗੀ। ਇਹ ਬੀਬੀ ਦੇ ਕਹਿਣ ਦੀ ਗੱਲ ਆ, ਸਰਪੰਚ ਨੇ ਇਹਨੂੰ ਇਹ ਗੱਲ ਕਹੀ ਆ।
ਉਹ ਮੁੰਡਾ ਆਪਣੇ ਜੇ ਨਾਲ ਸੀ, ਮੈਂ ਆਪਣੇ ਵੋਟਾਂ ਚ ਆਉਂਦਾ ਸੀ, ਉਹਨੂੰ ਕਿਹਾ ਸੀ।
ਹਾਂ ਆਵੇ।
ਹਾਂ, ਆਹ ਦੇਖ ਲਓ, ਦੇਖੋ ਕੀ ਇਹ ਇਹਨਾਂ ਦੀ ਕਰਤੂਤਾਂ। ਅਸੀਂ ਤਾਂ ਨਾ ਵੀ ਦੇਖੋ ਜੋ ਇਹਨਾਂ ਦਾ ਵਿਚਾਰੀ ਦਾ ਹੁਣ ਕਿਤੇ ਬੰਦਾ ਰਾਤ ਦਾ, ਇਹ ਮਾਵਾਂ ਧੀਆਂ ਕੋਈ ਇਹਨਾਂ ਦਾ ਪੜ੍ਹਨ ਵਾਲੇ ਬੱਚੇ ਗੁੱਡੀ ਦੀ, ਲੋਕ ਤਾਂ ਕਹਿੰਦੇ ਬੱਚੀਆਂ ਪੜ੍ਹਾਓ ਬਚਾਓ, ਤੇ ਆਹ ਦੇਖ ਲਓ ਉਹਨਾਂ ਦੀ ਹਾਲਤ ਕੋਈ ਹੈਗਾ ਕੋਈ? ਅਸੀਂ ਤਾਂ ਇਹੀ ਮੰਗ ਕਰਦੇ ਆ ਵੀ ਇਹਨਾਂ ਦਾ ਜਿੰਨੇ ਭਰਾ ਨਹੀਂ ਯਾਰ ਬਾਹਰ ਬੈਠੇ ਆ, ਉਹ ਇਹਨਾਂ ਦੀ ਮਦਦ ਕਰਨ। ਪਹਿਲਾਂ ਤਾਂ ਪਿੰਡ ਦੀ ਜਿਹੜੀ ਕਮੇਟੀ ਬਣੀ ਹੈ, ਮੇਲਾ ਜਿਹੜਾ ਮੇਲਾ ਕਰਾਉਂਦੀ ਆ, ਲੱਖਾਂ ਰੁਪਈਆ ਖਰਾਬ ਕਰ ਦਿੰਦੀ ਹੈ ਕਲਾਕਾਰਾਂ ਦੇ। ਜਿਹੜਾ ਕੰਮ ਕਰਨਾ ਉਹ ਕਰਦੀ ਨਹੀਂ। ਅਸੀਂ ਇਹਨਾਂ ਨੂੰ ਹੁਣ ਵੀ ਬੇਨਤੀ ਕਰਦੇ ਕਮੇਟੀ ਨੂੰ ਵੀ ਤੁਹਾਡੇ ਕੋਲ ਲੱਖਾਂ ਰੁਪਈਆ ਪਿਆ, ਤੁਸੀਂ ਇਹ ਬੀਬੀ ਦਾ ਘਰ ਬਣਾ ਦਿਓ, ਕਿੱਡੀ ਨਾਲੇ ਤੁਹਾਨੂੰ ਤੁਹਾਡਾ ਸ਼ੋਭਾ ਹੋਊਗੀ ਪਿੰਡ 'ਚ। ਤੁਸੀਂ ਉਹ ਤਾਂ ਕਹਿ ਦਿੰਦੇ ਵੀ ਅਸੀਂ ਆਏ ਆ ਤੇ ਜਾਵਾਂ, ਤੁਸੀਂ ਗਰੀਬ ਦਾ ਕਿਸੇ ਦਾ ਘਰ ਤਾਂ ਵੇਖ ਨਹੀਂ ਸਕਦੇ। ਉਹ ਡਿੱਗਿਆ, ਮੀਂਹ ਵਾਲੇ ਦਿਨ ਦਾ ਡਿੱਗਿਆ ਘਰ, ਵਿਚਾਰੀ ਦਾ ਕੁਛ ਬਚਿਆ ਨਹੀਂਗਾ। ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਕੋਲੋਂ, ਪੰਜਾਬ ਸਰਕਾਰ ਕੋਲੋਂ ਵੀ, ਵੀ ਇਹਦੀ ਮਦਦ ਕੀਤੀ ਜਾਵੇ ਔਰ ਪਿੰਡ ਦੀ ਜਿਹੜੀ ਡੇਰੇ ਦੀ ਕਮੇਟੀ ਬਣੀ ਆ, ਉਹਨਾਂ ਕੋਲੇ ਪੈਸਾ ਪਿਆ, ਨਾ ਤਾਂ ਉਹੀ ਬਣਾ ਕੇ ਦੇ ਦੇਣ ਇਹਦਾ ਘਰ ਵਿਚਾਰੀ ਦਾ, ਕੋਈ ਜਿਹੜਾ ਇਹਦਾ ਸਮਾਨ ਟੁੱਟ ਗਿਆ ਉਹਨੂੰ ਸਮਾਨ ਲੈ ਕੇ ਦੇ ਦੇਣ। ਮੈਂ ਤਾਂ ਇੰਨਾ ਕਹਿੰਦਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ ਜੀ ਵੀਰ ਸਿੰਘ ਜੀ ਕੰਮਿਆਣਾ।